ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚਿਆ ਪਿੰਡ ਮਾਹਣਾ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਸੋ ਭਿੱਖੀਵਿੰਡ ਤੋਂ ਦੋਸਤੋ ਜਦੋਂ ਝਬਾਲ ਅੰਮ੍ਰਿਤਸਰ ਨੂੰ ਜਾਂਦੇ ਆ ਤੇ ਰਸਤੇ ਵਿੱਚ ਪਿੰਡ ਸੁਰ ਸਿੰਘ ਆਉਂਦਾ। ਸੁਰ ਸਿੰਘ ਪਿੰਡ ਤੋਂ ਮਾਹਣੇ ਮੱਲੀਆਂ ਨੂੰ ਇੱਕ ਸੜਕ ਆਉਂਦੀ ਆ, ਠੀਕ ਆ ਜੀ। ਪਿੰਡ ਤੁਸੀਂ ਮਾਹਣੇ ਵਿਜ਼ਿਟ ਕਰ ਜਾਓਗੇ। ਬਿਧੀ ਚੰਦ ਛੀਨਾ ਪਿੰਡ ਥੋੜੀ ਦੂਰੀ ਤੇ ਆ, ਭੁੱਚਰ ਪਿੰਡ ਵੀ ਬਿਲਕੁਲ ਲਾਗੇ ਤੇ ਸੁਰ ਸਿੰਘ ਤੋਂ ਤਕਰੀਬਨ ਕੋਈ ਦੋ ਕਿਲੋਮੀਟਰ ਦੀ ਦੂਰੀ ਆ ਸਾਰੀ। ਅੱਜ ਇਸ ਵੀਡੀਓ ਦੇ ਵਿੱਚ ਨਾਗ ਆਪਾਂ ਤੁਹਾਨੂੰ ਟੋਟਲ ਵੈਸੇ ਪੰਜ ਕੇ ਦਿਖਾਉਣੇ ਆ, ਤਿੰਨ ਵਹਿੜਾ ਸੂਈਆਂ ਸਵਾਈਆਂ ਨੇ ਤੇ ਦੋ ਗੱਭਣ। ਇਹ ਪੰਜ ਪਸ਼ੂ ਆ, ਪੰਜ ਨਾਗ ਨੇ, ਠੀਕ ਆ ਜੀ। ਬਾਕੀ ਭਾਅ ਪੜਤਾ ਕੀ ਰਹਿਣ ਵਾਲਾ ਪੂਰੀ ਡਿਟੇਲ ਦੇ ਵਿੱਚ ਚੱਲਾਂਗੇ ਆਪਾਂ। ਤੇ ਪਿੰਡ ਮਾਹਣੇ ਤੁਸੀਂ ਖਾਸ ਵਿਜ਼ਿਟ ਕਰਨੀ ਹੈ ਦੋਸਤੋ। ਤਰੀਕ ਅੱਜ ਅਠਾਈ ਦਸੰਬਰ ਤੇ ਸਮਾਂ ਕੋਈ ਸ਼ਾਮ ਦੇ ਸਾਢੇ ਕੁ ਚਾਰ ਵਜੇ ਦਾ। ਆਓ ਕਰਦੇ ਆ ਗੱਲਬਾਤ, ਲੈ ਲੈਂਦੇ ਆ ਡਿਟੇਲ, ਕੀ ਇਨਫੋਰਮੇਸ਼ਨ ਆ, ਕੀ ਡਿਟੇਲ ਆ। ਬਾਕੀ ਵੀਡੀਓ ਦੇ ਨਾਲ ਤੁਸੀਂ ਐਂਡ ਤੱਕ ਜੁੜੇ ਰਹੋ। ਹਾਂਜੀ ਨਿਸ਼ਾਨ ਵੀਰੇ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਹੋਰ ਸੁਣਾਓ ਕੀ ਹਾਲ ਜੀ?
ਹੋਰ ਮਹਾਰਾਜ ਠੀਕ ਠਾਕ ਜੀ?
ਕਿਰਪਾ ਕਿਰਪਾ ਸੰਧੂ ਸਾਹਿਬ।
ਅੱਛਾ ਨਿਸ਼ਾਨ ਵੀਰੇ, ਜਿਵੇਂ ਆਪਾਂ ਦੱਸਿਆ ਤਕਰੀਬਨ ਤਿੰਨ ਕੁ ਨਾਗ ਆਪਣੇ ਕੋਲ ਅੱਜ ਸੂਏ ਤੇ ਦੋ ਗੱਭਣ।
ਸੰਧੂ ਸਾਹਿਬ ਆ ਦੋਵੇਂ ਗੱਭਣਾ, ਬਾਕੀ ਤਿੰਨੇ ਸੂਈਆਂ ਜੀ।
ਹਾਂਜੀ, ਠੀਕ ਹੈ ਵੀਰੇ।
ਹਾਂਜੀ।
ਅੱਛਾ ਨਿਸ਼ਾਨ ਵੀਰੇ, ਇੱਕ ਮੋਟੇ ਤੌਰ ਤੇ ਦੱਸ ਦਈਏ ਜਿਹੜੇ ਪਸ਼ੂ ਆਪਣੇ ਕੋਲ ਸੂਏ ਸਵਾਏ ਆ ਕਿੰਨੇ ਦਿਨਾਂ ਦੇ ਵਿੱਚ ਵਿੱਚ?
ਸੰਧੂ ਸਾਹਿਬ ਇੱਕ ਦੋ ਦਿਨ ਤੋਂ ਚੱਲਣ ਦਾ ਜੀ।
ਅੱਛਾ ਜੀ।
ਆਹ ਤੇ ਅੱਜ ਹੀ ਸੂਈ ਆ ਵੱਛੀ, ਤੇ ਇਹਨੂੰ ਕੋਈ ਪੰਜ ਕੁ ਦਿਨ ਹੋਏ ਆ ਤੇ ਇਹਨੂੰ ਕੋਈ ਤਿੰਨ ਕੁ ਦਿਨ ਹੋਏ ਜੀ।
ਅੱਛਾ ਜੀ। ਅੱਛਾ ਜੀ, ਠੀਕ ਆ ਜੀ।
ਹਾਂਜੀ।
ਲਓ ਦੋਸਤੋ, ਤਕਰੀਬਨ ਕੋਈ ਦੋ ਤੋਂ ਲੈ ਕੇ ਕੋਈ ਪੰਜਾਂ ਚੌਂ ਦਿਨਾਂ ਦੇ ਵਿੱਚ ਵਿੱਚ ਸੂਆ ਸਾਰੀਆਂ ਵਹਿੜਾਂ ਦਾ। ਤਿੰਨ ਸੂਈਆਂ ਸਵਾਈਆਂ ਨੇ, ਦੋ ਗੱਭਣ ਆ। ਤੇ ਨਿਸ਼ਾਨ ਸ਼ੁਰੂਆਤ ਵੀਰੇ ਕਿਹੜੇ ਪਾਸੋਂ ਕਰਦੇ ਜੀ?
ਗੱਬਣ ਤੋਂ ਕਰ ਲੈਂਦੇ ਸੰਧੂ ਸਾਹਿਬ।
ਲਓ ਦੋਸਤੋ, ਜੋੜਾ ਪਹਿਲਾਂ ਗੱਭਣ ਵਹਿੜਾਂ ਦਾ ਆਪਾਂ ਤੁਹਾਨੂੰ ਦਿਖਾ ਦਿੰਦੇ ਆ, ਠੀਕ ਹੈ ਜੀ। ਨਾਲ ਦੀ ਨਾਲ ਰੇਟ ਤੁਹਾਨੂੰ ਦੱਸੀ ਜਾਵਾਂਗੇ। ਜਿਹੜਾ ਵੀ ਐਨੀਮਲ ਪਸੰਦ ਆਉਂਦਾ ਤੁਹਾਨੂੰ ਇੱਥੇ ਟਿੱਪ ਕੇ ਗੱਭਣ ਪਸ਼ੂ, ਸੋਇਆ ਸੋਇਆ ਪਸ਼ੂ ਨੂੰ ਦੋ ਟਾਈਮ ਚੋ ਕੇ ਤਸੱਲੀ ਕਰ ਲਿਓ, ਠੀਕ ਹੈ ਜੀ। ਲੈ ਵੀ ਨਿਸ਼ਾਨ ਵੀਰੇ, ਪਹਿਲੇ ਨੰਬਰ ਤੇ ਆਪਣੇ ਕੋਲ ਇੱਕ ਜਿਹੜੀ ਗੱਭਣ ਵੱਛੀ ਖੜੀ ਆ, ਤੇ ਕਿਵੇਂ ਵੀਰ ਸੂਆ ਕਿੰਨਵਾਂ ਸੂਣਾ ਇਹਨੇ?
ਹਾਂਜੀ ਸੰਧੂ ਸਾਹਿਬ। ਸੰਧੂ ਸਾਹਿਬ ਦੂਜਾ ਸੂਆ ਹੀ, ਛੇ ਦੰਦ ਹੈ ਜੀ ਮੂੰਹ।
ਬਹੁਤ ਛਿੱਗੀ ਆ, ਦੂਜਾ ਸੂਆ, ਤੇ ਸਮਾਂ ਕਿੰਨਾ ਕੁ ਲੈ ਜੂ ਅਜੇ?
ਹਾਂਜੀ ਹਾਂਜੀ ਹਾਂਜੀ। ਸੰਧੂ ਸਾਹਿਬ ਹਲੇ ਚੀਪਾ ਹੀ ਆਉਂਦਾ ਦੇਣਾ ਸੱਤ ਅੱਠ ਲੈ ਜੂ।
ਅੱਠ ਸੱਤ ਦਿਨ।
ਹਾਂਜੀ।
ਲਓ ਜੀ, ਅੱਠ ਸੱਤ ਕੁ ਦਿਨ ਦੋਸਤੋ ਸਮਾਂ ਲੈ ਜੂਗੀ। ਬਾਕੀ ਆਪਾਂ ਪ੍ਰੋਪਰ ਤੁਹਾਨੂੰ ਦਿਖਾ ਦੇਣੀ ਆ, ਠੀਕ ਹੈ ਜੀ।
ਹੋਰ
ਰੰਗ ਪ੍ਰਿੰਟ ਫੈਸ਼ਨ ਫੂਸ਼ਨ ਤੁਸੀਂ ਇੱਕ ਵਾਰੀ ਚੈੱਕ ਕਰੋ। ਹਵਾਨੇ ਚੱਡੇ ਦੀ ਪੂਰੀ ਖਬਰਦਾਰ ਬਣਦੀ ਜਾ ਰਹੀ ਹੈ ਕਰਮਾਂ ਵਾਲੀ। ਲੈ ਜੂ ਅਜੇ ਪੰਜ ਸੱਤਾਂ ਦਿਨਾਂ ਦੇ ਵਿੱਚ ਚੰਗੀ ਖਾਸੀ ਤਿਆਰੀ ਕਰ ਲੂਗੀ। ਪੂਰਾ ਵਜਨ ਵਜੂਦ ਫੁੱਲ ਵਜਨ ਲੋਡ ਦੇ ਵਿੱਚ ਆ। ਇੱਧਰ ਇੱਕ ਵਾਰੀ ਤੁਹਾਨੂੰ ਬਾਹਰ ਕੱਢ ਕੇ ਆਪਾਂ ਤਸੱਲੀ ਨਾਲ ਤੋੜ ਕੇ ਦਿਖਾ ਦਿੰਦੇ
ਸੰਧੂ ਸਾਹਿਬ ਚੰਗੀ ਹੈ ਜਿੰਨੀ ਵੀ ਹੈ, ਰਾਜੀ ਰੂਜੀ ਬੜੀ ਫੁੱਲ ਹੈ ਸੰਧੂ ਸਾਹਿਬ।
ਹਾਂ। ਹਾਂ, ਬਾਕੀ ਝੋਲਾ ਝਾਲਾ ਚੰਗਾ ਨਿਸ਼ਾਨ ਸਿਆ ਥੱਲੇ ਨਾ।
ਹਾਂਜੀ ਹਾਂਜੀ ਸੰਧੂ ਸਾਹਿਬ। ਪਹਿਲੇ ਸੂਏ ਸੰਧੂ ਸਾਹਿਬ ਕਾਰਡ ਦਾ ਸਤਾਈ ਅਠਾਈ ਕਿਲੋ ਦਾ ਯਾਰ ਕਾ ਤੀਹ ਕਿਲੋ ਦੁੱਧ ਚਵਾਊਗੀ ਜੀ।
ਅੱਛਾ ਜੀ ਮਾਨੇ ਭਾਈ, ਆਨੂੰ ਫੇਸ ਵਿਖਾਈ ਜਾਂਦਾ ਇੱਕ ਵਾਰੀ, ਆ ਮੂੰਹ ਦਿਖਾ ਦਿਓ ਇੱਕ ਵਾਰੀ।
ਹਾਂਜੀ। ਮੂੰਹ ਖਾਈ।
ਆ ਲਓ ਲਓ ਜੀ, ਆ ਇਹਦੇ ਬਿਲਕੁਲ ਫੇਸ ਕੁਆਲਿਟੀ ਆ, ਮੂੰਹ ਮੱਥਾ ਚੈੱਕ ਕਰੋ। ਸੋ ਰੰਗ ਪ੍ਰਿੰਟ ਫੈਸ਼ਨ ਫੂਸ਼ਨ ਬਹੁਤ ਆ ਵੈੜ ਦਾ, ਪਲੀ ਜੰਮੀ ਪੂਰੀ ਆ, ਠੀਕ ਆ ਜੀ।
ਹਾਂਜੀ ਹਾਂਜੀ ਸੰਧੂ ਸਾਹਿਬ।
ਆ ਸੰਭੀ ਸੁੰਭੀ ਚੰਗੀ ਆ ਕਰਮਾਂ ਦੀ, ਫੁੱਲ ਵਜਨ ਵਜੂਦ ਵਾਲੀ ਆ, ਭਾਰੀ ਆ ਫੁੱਲ, ਠੀਕ ਆ ਜੀ। ਦੋ ਵੈੜਾਂ ਨੂੰ ਵਿੱਚ ਪਾਉਂਦੀ ਆ ਤੇ ਥਣ ਵੀ ਕਰਮਾਂ ਵਾਲੀ ਦਾ ਬਿਲਕੁਲ ਮੁੱਠੀ ਮੁੱਠੀ ਆ, ਰੁਕ ਰੁਕ ਦਾ ਥਣ।
ਤੇ ਛੇ ਦਿਨ ਸੱਤ ਦਿਨ ਆਈਡੀਆ ਮੰਨ ਕੇ ਕੋਈ ਭਰਾ ਸੌਦਾ ਕਰ ਲੇ, ਠੀਕ ਆ। ਤੇ ਬਾਕੀ ਮੁੱਲ ਆਪਾਂ ਪੁੱਛ ਲਵਾਂਗੇ ਵੀਰ ਤੋਂ ਵੀ ਮੁੱਲ ਇਹਦਾ ਕੀ ਕਰਦਾ, ਲੈਣ ਦੇਣ ਕੀ ਰਹੂਗਾ।
ਸੰਧੂ ਸਾਹਿਬ, ਇਹਦਾ ਮੁੱਲ ਆਪਾਂ ਫੋਨ ਤੇ ਕਰਾਂਗੇ ਜੀ।
ਅੱਛਾ ਜੀ, ਠੀਕ ਹੈ।
ਹਾਂਜੀ, ਫੋਨ ਤੇ ਕਰਾਂਗੇ ਇਹਦਾ ਮੁੱਲ ਵੀਰ ਭਰਾ ਕੋਈ। ਹਾਂਜੀ
ਅੱਛਾ ਨਿਸ਼ਾਨ ਵੀਰੇ, ਸੈਕਿੰਡ ਨੰਬਰ ਤੇ ਆਪਣੇ ਕੋਲ ਆਹ ਵੱਛੀ ਕਿਵੇਂ ਆ?
ਹਾਂਜੀ ਸੰਧੂ ਸਾਹਿਬ, ਇਹ ਜੀ ਦੂਜੇ ਸੂਏ ਆ।
ਦੂਸਰਾ ਸੂਆ,
ਹਾਂਜੀ, ਇਹ ਵੀ ਪਿਓਰ ਛੇ ਦੰਦ ਆ ਸੰਧੂ ਸਾਹਿਬ।
ਠੀਕ ਹੈ ਭਾਜੀ।
ਹਾਂਜੀ ਹਾਂਜੀ।
ਤੇ ਇਹਦਾ ਸਮਾਂ ਕਿੰਨਾ ਕੁ ਪਿਆ ਜੀ?
ਸਮਾਂ ਸੰਧੂ ਸਾਹਿਬ ਇਹ ਵੀ ਲੈ ਜੂ ਕੋਈ ਪੰਜ ਚਾਰ ਦਿਨ, ਢਿੱਲਾ ਢੁੱਲਾ ਵਾਵਾ ਕਾਫੀ ਆ।
ਹੂੰ ਲਓ ਦੋਸਤੋ, ਆ ਤੁਸੀਂ ਵੇਖ ਸਕਦੇ ਹੋ ਬਿਲਕੁਲ ਬੁਲਬੁਲ ਦੇ ਬੱਚੇ ਆ, ਕਰਮਾਂ ਦੀਆਂ ਵਹਿੜਾਂ ਕਾਹਦੀਆਂ ਨੇ, ਠੀਕ ਆ ਜੀ। ਬਿਲਕੁਲ ਨੁਕਰੀਆਂ ਘੋੜੀਆਂ ਵਰਗੀਆਂ ਨੇ, ਬਿਲਕੁਲ ਵਾਈਟ ਸਫੇਦ ਰੰਗ ਨੇ, ਵਿੱਚ ਡਾਟ ਸਪੋਰਟ ਨੇ ਬਲੈਕ, ਠੀਕ ਆ ਜੀ। ਤੇ ਦੂਜਾ ਸੂਆ ਵੱਛੀ ਨੇ ਸੂਣਾ, ਬਹੁਤ ਸੋਹਣਾ ਕੱਦ ਕੁੱਦ, ਆਮ ਨਾਰਮਲ ਮੀਡੀਅਮ ਹਾਈਟ ਤੋਂ ਥੋੜੀ ਜਿਹੀ ਉੱਚੀ ਆ।
ਸੰਧੂ ਸਾਹਿਬ ਹੈਗੀ ਠੰਡੀ ਸੀਲ ਆ ਪੂਰੀ, ਬਾਕੀ ਥੋੜਾ ਜਿਹਾ ਆਈ ਕਰਕੇ ਨਾ ਕਰਦੀ ਆ।
ਹਾਂ ਹਾਂ ਆਹ ਦੇਖੋ, ਠੀਕ ਹੈ ਜੀ।
ਥਣ ਥੁਣ ਬੜਾ ਲੱਗਾ ਸੰਧੂ ਸਾਹਿਬ।
ਹਾਂ
ਪਹਿਲੇ ਸੂਏ ਸੰਧੂ ਸਾਹਿਬ ਇਹਦਾ ਵੀਹ ਕਿਲੋ ਰਿਕਾਰਡ ਆ ਜੀ।
ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, ਚੰਗਾ ਮਿਲਕ ਵੀਰ ਦੱਸ ਰਿਹਾ ਵੀ ਜਿੱਥੋਂ ਕਈ ਨਾ ਪਸ਼ੂ ਖਰੀਦਦੇ ਨਾਰਮਲੀ, ਚਲੋ ਉਹਨਾਂ ਦੇ ਦੱਸਣ ਮੁਤਾਬਕ, ਠੀਕ ਹੈ ਜੀ।
ਵੇਖੋ ਫੇਸ ਕੁਆਲਿਟੀ ਬੜੀ ਵਧੀਆ ਸੰਧੂ ਸਾਹਿਬ।
ਬੂਥੀ ਬਾਥੀ ਸੋਹਣੀ ਆ, ਬਾਕੀ ਫੈਸ਼ਨ ਫੂਸ਼ਨ ਬਹੁਤ ਜ਼ਿਆਦਾ ਵੱਛੀ ਦਾ, ਠੀਕ ਹੈ ਜੀ। ਕੰਨ ਬਿਲਕੁਲ ਛੋਟੇ ਤੇ ਕੱਦ ਆਮ ਨਾਰਮਲ ਮੀਡੀਅਮ ਹਾਈਟ ਤੋਂ ਪਲੱਸ, ਵੱਡੀਆਂ ਵਹਿੜਾਂ ਦੇ ਵਿੱਚ ਆਪਾਂ ਇਹਨੂੰ ਮੰਨ ਸਕਦੇ ਹਾਂ।
ਇੱਕ ਹੋਰ ਲਵਾ ਗੇੜਾ ਮੰਨੇ ਵੀਰ,
ਮਨੇ ਵੀਰੇ ਇੱਕ ਦੋ ਵਾਰੀ ਤੋੜ ਕੇ ਦਿਖਾ ਦੇ, ਜਗ੍ਹਾ ਥੋੜੀ ਜਿਹੀ ਘੱਟ ਆ, ਬਾਕੀ ਤਸੱਲੀ ਨਾਲ ਦੋ ਵਾਰੀ ਤੋੜ ਕੇ ਦਿਖਾ ਦੇ ਜੀ।
ਕੋਈ ਨਹੀਂ
ਹਾਂ ਥੋੜਾ ਲੰਬਾ ਤੋੜ ਕੇ ਦਿਖਾ ਦਿਓ ਤਾਂ ਜੋ। ਆਹ ਦੇਖੋ ਜੀ, ਠੀਕ ਆ ਜੀ। ਸੋ ਬਹੁਤ ਖੂਬਸੂਰਤ ਦੋਸਤੋ ਹਵਾਨਾ, ਲੇਵਾ ਬਹੁਤ ਖੂਬਸੂਰਤ, ਠੀਕ ਆ ਜੀ।
ਲੈ ਮੰਨੇ ਵੀਰ ਲੈ ਆ,
ਤੇ ਬਾਕੀ ਪ੍ਰੋਪਰ ਹਾਈਟ ਲੈਂਥ ਦੀ ਗੱਲ ਕਰ ਲਈਏ ਤੇ ਲੰਬੀ ਲੰਬੀ ਵੀ ਪੂਰੀ ਹੈ, ਠੀਕ ਆ ਜੀ। ਤੇ ਕੱਦ ਵੀ ਵੱਡੀਆਂ ਵਹਿੜਾਂ ਦੇ ਵਿੱਚ ਹੀ ਆ। ਹਾਂ ਠੀਕ ਹੈ ਮੰਨੇ ਬਾਈ, ਮੋੜ ਦਾ,
ਬਿਮਾਰੀ ਪਰੇ ਹੋ ਜਾ।
ਠੀਕ ਆ। ਨਿਸ਼ਾਨ ਵੀਰੇ ਚੰਗੀ ਆ ਵੱਛੀ, ਕੀ ਮੁੱਲ ਇਹਦਾ ਕਰਦੇ ਆ? ਦਵਾਂਗੇ ਕਿੰਨੇ ਦੀ, ਦਈਏ ਕਿੰਨੇ ਦੀ?
ਸੰਧੂ ਸਾਹਿਬ ਜਾਇਜ਼ ਮੁੱਲ ਬਹੱਤਰ ਹਜ਼ਾਰ ਮੁੱਲ ਆ, ਦੋ ਹਜ਼ਾਰ ਛੱਡਦਾ, ਸੱਤਰ ਹਜ਼ਾਰ ਦੀ ਵੱਛੀ ਦੇ ਦਾਂਗੇ।
ਹਾਂ ਸੱਤਰ ਦੀ ਦੇ ਦਈਏ, ਠੀਕ ਹੈ ਵੀਰੇ।
ਹਾਂਜੀ ਦੇ ਦਈਏ ਸੰਧੂ ਸਾਹਿਬ, ਮੌਕੇ ਤੇ ਮਾਨਤਾਨ ਜ਼ਰੂਰ ਕਰਾਂਗੇ, ਜ਼ਰੂਰ ਜ਼ਰੂਰ ਸੰਧੂ ਸਾਹਿਬ, ਮੌਕੇ ਤੇ ਬਿਲਕੁਲ ਲੈਸ ਕਰਾਂਗੇ ਜੀ।
ਬਾਕੀ ਲੈਸ ਜਿੰਨੀ ਵੀ ਹੋ ਸਕਦੀ ਓਨੀ ਜ਼ਰੂਰ ਕਰ ਦਿਆ ਜੇ, ਠੀਕ ਹੈ ਭਾਜੀ।
ਹਾਂਜੀ ਸੰਧੂ ਸਾਹਿਬ।
ਲਓ ਵੀ ਦੋਸਤੋ, ਐਂਡ ਤੁਹਾਨੂੰ ਜਿਹੜੀ ਸੱਤਰ ਹਜ਼ਾਰ ਦੀ ਹੈ ਤੁਹਾਨੂੰ ਮਿਲ ਜੂਗੀ। ਡਿਮਾਂਡ ਬਹੱਤਰ ਹਜ਼ਾਰ ਕਰਾ ਲਓ, ਪਝੱਤਰ ਕਰਾ ਲਓ, ਤੇ ਸੱਤਰ ਹਜ਼ਾਰ ਦੀ ਲੈ ਆਵੇ ਆ, ਠੀਕ ਹੈ ਜੀ, ਐਂਡ ਤੋਂ ਐਂਡ। ਇੱਕ ਅੱਗੇ ਨੈਕਸਟ ਆਪਾਂ ਤੁਹਾਨੂੰ ਵਹਿੜ ਦਿਖਾ ਦਿੰਦੇ ਆ, ਪਲੂਣ ਵੱਛੀ ਆ, ਪਹਿਲਾ ਸੂਆ ਸੂਈ ਹੈ।
ਹਾਂਜੀ ਸੰਧੂ ਸਾਹਿਬ, ਪਹਿਲਾ ਸੂਆ ਸੂਈ ਹੈ, ਰਾਤੀ ਸੂਈ ਹੈ ਜੀ।
ਹਾਂਜੀ ਲਓ ਜੀ, ਮਗਰ ਵੀ ਵੱਛੀ ਹੈ ਤੇ ਆਪ ਵੀ ਵੱਛੀ ਆ, ਠੀਕ ਹੈ ਜੀ।
ਇਹਦੇ ਪਿੱਛੇ ਵੱਛੀ ਆ ਸੰਧੂ ਸਾਹਿਬ, ਆਓ ਡੱਬੀ ਵੱਛੀ ਹੈ ਇਹਦੇ ਪਿੱਛੇ।
ਆਹ ਡੱਬੀ ਵੱਛੀ ਇਸੇ ਵਹਿੜ ਦੀ ਆ, ਕੱਲ ਰਾਤੀ ਸੂਈ ਆ, ਠੀਕ ਹੈ ਜੀ।
ਹਾਂਜੀ ਹਾਂਜੀ ਸੰਧੂ ਸਾਹਿਬ, ਠੰਡੀ ਸੀਲ ਸੰਧੂ ਸਾਹਿਬ ਬੜੀ ਜ਼ਿਆਦੀ ਆ, ਭਾਵੇਂ ਏਦਾਂ ਕੋਈ ਥੱਲੇ ਬੈਠਾ ਰਵੇ, ਆਂਦੀ ਨਹੀਂ ਵਿਚਾਰੀ ਕਰਮ ਵਾਲੀ ਕੁਝ ਵੀ।
ਅੱਛਾ ਨਿਸ਼ਾਨ ਵੀਰੇ, ਓਕੇ। ਲਓ ਜੀ, ਹੈ ਠੰਡੀ ਧੀਰੀ ਹੈ ਕਿ।
ਖੋਲ ਮੰਨੇ ਵੀਰ।
ਤੇ ਇਹ ਨਿਸ਼ਾਨ ਦੋ ਕੁ ਚਵਾਈਆਂ ਕਰਤੀਆਂ ਦੀਆਂ।
ਹਾਂਜੀ ਸੰਧੂ ਸਾਹਿਬ, ਦੋ ਚਵਾਈਆਂ ਕਰਤੀਆਂ ਜੀ।
ਠੀਕ ਆ, ਦੇਖੋ ਜੀ। ਸੋ ਵੱਛੀ ਦੋਸਤੋ ਪਲੂਣ ਆ, ਪਹਿਲਣ ਵੱਛੀ ਆ, ਬਾਕੀ ਕਿਸੇ ਰਕਮ ਦੀ ਕੋਈ ਲੱਤ ਛੱਡਦਾ ਕਰਮ ਵਾਲੀ ਨੂੰ ਪਤਾ ਨਹੀਂਗਾ, ਠੀਕ ਆ ਜੀ।
ਸੰਧੂ ਸਾਹਿਬ, ਇਹਨੇ ਵੀ ਕੰਨੀ ਵਾਲੇ ਦੰਦ ਨਹੀਂ ਬਰਾਬਰ ਕੀਤੇ, ਪਹਿਲਣ ਵੱਛੀ ਆ ਪਲੂਣ।
ਅੱਛਾ ਜੀ, ਠੀਕ ਆ।
ਹਾਂਜੀ,
ਤੇ ਬਾਕੀ ਦੋਸਤੋ ਛੜੀਆਂ ਛੁੜੀਆਂ ਬੰਨੀਆਂ, ਕੋਈ ਭਰਾ ਆਉਣ ਵਾਲੇ ਸਮੇਂ ਦੇ ਵਿੱਚ ਵੰਗਾ ਰੱਸੀ ਪਾਉਣੀ ਚਾਹੁੰਦਾ ਆਪਦੀ ਖੁਸ਼ੀ ਨਾਲ ਪਾ ਸਕਦੇ ਹੋ ਤੁਸੀਂ।
ਭਾਵੇਂ ਵੰਗਾ ਪਾਲੇ ਭਾਵੇਂ ਨਾ ਪਾਵੇ ਸੰਧੂ ਸਾਹਿਬ, ਪਰ ਇਹ ਕਰਮ ਵਾਲੀ ਲੱਤ ਨਹੀਂ ਪੁੱਟਦੀ ਜੀ।
ਹਾਂ ਠੀਕ ਹੈ ਜੀ।
ਹਾਂਜੀ
ਆਹ ਦੇਖੋ ਜੀ ਨਿਸ਼ਾਨ ਵੀਰੇ, ਦੋ ਕੁ ਟਾਈਮ ਚੋਲੀ ਹੈ, ਤੁਸੀਂ ਕਿੰਨਾ ਕੁ ਬੋਲਾ?
ਹਾਂਜੀ ਹਾਂਜੀ ਸੰਧੂ ਸਾਹਿਬ, ਬੋਲਾ ਇਹਦਾ ਘੱਟ ਤੋਂ ਘੱਟ ਵੀ ਗਿਆਰਾਂ ਕਿਲੋ ਹੋਊਗਾ ਜੀ।
ਗਿਆਰਾਂ ਕੁ ਕਿਲੋ,
ਬੱਚੇ ਦਾ ਕਰਕੇ ਥੋੜਾ ਸੰਧੂ ਸਾਹਿਬ ਕਰਦੀ ਆ ਤਾਜੀ ਸੂਈ ਸਾਈ ਕਰਕੇ।
ਕੋਈ ਗੱਲ ਨਹੀਂ। ਲਓ ਦੋਸਤੋ ਗਿਆਰਾਂ ਕੁ ਕਿਲੋ ਬੋਲਾ ਵੀਰਾਂ ਦਾ ਵੀ ਆਪਾਂ ਨੋਟ ਕੀਤਾ, ਠੀਕ ਆ ਜੀ। ਦੋ ਕੁ ਡੰਗ ਦੀ ਚਵਾਈ ਹੋਈ ਆ, ਹੁਣ ਤੀਜੇ ਟਾਈਮ ਜਿਹੜੀ ਚਵਾਈ ਇਹਦੀ ਸ਼ਾਮੀ ਕੀਤੀ ਜਾਣੀ ਆ। ਬਾਕੀ ਥਣ ਤੁਹਾਨੂੰ ਬਿਲਕੁਲ ਪਤਲੇ ਪੂਣੀਆਂ ਵਰਗੇ ਥਣ ਆ, ਸਪੇਸ ਵਾਂਗ ਕੋਈ ਚੱਪੇ ਚੱਪੇ ਤੇ ਆ, ਠੀਕ ਆ ਜੀ।
ਲੈ ਆ ਲੈ ਮੰਨੇ ਵੀਰ ਲੈ ਆ।
ਸੋ ਬਾਕੀ ਰੰਗ ਪ੍ਰਿੰਟ ਬਿਲਕੁਲ ਤੁਹਾਡੇ ਸਾਹਮਣੇ ਹੀ ਆ, ਵਾਈਟ ਤੇ ਬਲੈਕ। ਲਓ ਵੀ ਬੱਚੀ ਬਹੁਤ ਖੂਬਸੂਰਤ ਆ, ਠੀਕ ਆ ਜੀ। ਸੋ ਵਾਧੇ ਬੰਦੇ ਪਸ਼ੂ ਆ ਜਿਹੜੇ ਪਹਿਲਾਂ ਦੂਜੇ ਨਾਲ ਦੋਸਤੋ ਪਸ਼ੂ ਹੁੰਦੇ ਜਾਂ ਦੰਦਾਂ ਦੇ ਵਿੱਚ ਹੁੰਦੇ ਜਾਂ ਕੰਨੀਆਂ ਜਾਂ ਟਿਕੀਆਂ।
ਸੰਧੂ ਸਾਹਿਬ ਥੋੜੀ ਸੂਸਾਜ ਵੀ ਆਈ ਆ ਤਾਂ ਕਰਕੇ ਵੀ ਆ, ਬਾਕੀ ਠੰਡੀ ਸੀਲ ਬੜੀ ਆ।
ਹਾਂ ਹਾਂ ਹਾਂ, ਰਿਕਾਰਡ ਹੀ ਟੁੱਟੇ ਪਏ ਆ ਠੰਡੀ ਸੀਲ ਵਾਲੇ ਪਾਸੇ ਤੋਂ।
ਵੇਖੋ। ਹਾਂਜੀ ਹਾਂਜੀ, ਭਾਵੇਂ ਉਹ ਜਿਹੜੀ ਰਾਤੀ ਵੀਡੀਓ ਪਾਈ ਨਾ ਉਹਦੇ ਵਾਂਗੂ ਥੱਲੇ ਦੀ ਲੰਘ ਜਾਂਦੀ ਕਰਮ ਵਾਲੀ, ਫੇਰ ਕੁਝ ਨਹੀਂ ਹੈ।
ਆਹਾ, ਚਲੋ ਸੀਲ ਸੌ ਕੁਛ ਤੋਂ ਬੜਾ ਵਾਧਾ ਵੀਰੇ।
ਹਾਂਜੀ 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 ਸੰਧੂ ਸਾਹਿਬ।
ਆਹ ਦੇਖੋ, ਲਓ ਵੀ ਦੋਸਤੋ, ਠੀਕ ਆ ਜੀ। ਜਿੱਦਾਂ ਮਰਜ਼ੀ ਮੇਰਾ ਭਰਾ ਭੈਣ ਕੋਈ ਛੋਟਾ ਬੱਚਾ ਪੈ ਕੇ ਚਵਾਈ ਕਰ ਲੇ, ਠੀਕ ਆ।
ਹਾਂਜੀ ਹਾਂਜੀ ਸੰਧੂ ਸਾਹਿਬ।
ਲੈ ਵੀ ਨਿਸ਼ਾਨ ਦਾ ਮੁੱਲ ਦੱਸ ਵੀਰ, ਉਹ ਜਿਹੜਾ ਆਪਾਂ ਲੈਣਾ।
ਸੰਧੂ ਸਾਹਿਬ ਮੁੱਲ ਭਾਵੇਂ ਪਚਵੰਜਾ ਕਰੀ ਜਾਈਏ, ਤਰਵੰਜਾ ਕਰੀ ਜਾਈਏ, ਇਕਵੰਜਾ ਹਜ਼ਾਰ ਦੀ ਵੱਛੀ ਦੇ ਦਾਂਗੇ।
ਹਾਂ, ਇਕਵੰਜਾ ਦੀ ਵੀ ਸ਼ਗਨ ਸਕੀਮ ਵਾਲਾ ਕੰਮ ਹੀ ਆ।
ਹਾਂਜੀ, ਸਗਨ ਸਕੀਮ ਵਾਲੇ ਆ ਸੰਧੂ ਸਾਹਿਬ।
ਅੱਛਾ ਜੀ,
ਹੋਰ ਛੱਡ ਦਾਂਗੇ ਪੰਜ ਸੱਤ ਸੌ,
ਆ ਲਓ ਵੀ,
ਪੰਜਾਹ ਹਜ਼ਾਰ ਪੰਜ ਸੌ ਦੀ ਵੱਛੀ ਦੇ ਦਾਂਗੇ ਸੰਧੂ ਸਾਹਿਬ।
ਲਓ ਜੀ, ਠੀਕ ਆ ਜੀ। ਪੰਜ ਸੌ ਹੋਰ ਲੈਸ ਕਰਤੇ, ਠੀਕ ਆ ਜੀ, ਪੰਜਾਹ ਹਜ਼ਾਰ ਤੇ ਪੰਜ ਸੌ ਦੀ।
ਹਾਂਜੀ ਸੰਧੂ ਸਾਹਿਬ, ਪੰਦਰਾਂ ਸੋਲਾਂ ਕਿਲੋ ਦੁੱਧ ਚਵਾਜੂ ਸੰਧੂ ਸਾਹਿਬ।
ਤੇ ਮਗਰ ਵੀ ਵੱਛੀ ਆਪ ਵੀ ਵੱਛੀ ਹੈ, ਠੀਕ ਆ। ਹਾਂ ਚਲੋ ਜੀ, ਬਾਕੀ ਚਲੋ ਨਸਲ ਬਰੀਡ ਆ, ਪਸ਼ੂ ਨੇ ਚਬਾਈ ਜਾਣਾ, ਕਿਸੇ ਵੀਰ ਦੀ ਚੰਗੀ ਸੇਵਾ ਰਹੀ
ਹਾਂਜੀ ਹਾਂਜੀ ਹਾਂਜੀ, ਮਗਰ ਵੀ ਵੱਛੀ ਆ, ਵਾਧੇ ਬੰਦੀ ਆ ਸੰਧੂ ਸਾਹਿਬ, ਡੱਬੀ ਵੱਛੀ ਪਿੱਛੇ।
ਬਿਲਕੁਲ। ਲਓ ਜੀ, ਬੱਚਾ ਇੱਕ ਵਾਰ ਤੁਹਾਨੂੰ ਫਿਰ ਦਿਖਾ ਦਿੰਦੇ ਆ। ਆਹ ਵੱਛੀ ਹੈ ਮਗਰ, ਠੀਕ ਆ ਜੀ।
ਰਾਤ ਦੀ ਸੂਈ, ਰਾਤ ਦੀ ਸੰਧੂ ਸਾਹਿਬ।
ਠੀਕ ਹੈ ਮਹਾਰਾਜ। ਅੱਗੇ ਨਿਸ਼ਾਨ ਆਪਣੇ ਕੋਲ ਜਿਹੜੀ ਅੱਗੇ ਆ ਗਈ ਆ ਸੈਕਿੰਡ
ਹਾਂਜੀ ਸੰਧੂ ਸਾਹਿਬ, ਇਹ ਗਰਲੈਂਡੋ ਦਾ ਕ੍ਰਾਸ ਹੈ ਜੀ।
ਗਰਲੈਂਡੋ ਦੇ ਵਿੱਚ ਐਚ ਐਫ, ਇਹ ਸੂਬਿਆਂ ਦੇ ਵਿੱਚ ਕਿਵੇਂ ਆ ਨਿਸ਼ਾਨ?
ਹਾਂਜੀ ਹਾਂਜੀ, ਐਚ ਐਫ। ਇਹਦੇ ਪਿੱਛੇ ਬੱਚਾ ਹੈ ਸੰਧੂ ਸਾਹਿਬ। ਇਹ ਸੰਧੂ ਸਾਹਿਬ ਪਹਿਲਣ ਹੈ ਜੀ।
ਪਹਿਲਾਂ ਨੇ, ਠੀਕ ਹੈ ਜੀ।
ਹਾਂਜੀ,
ਅੱਜ ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਸੰਧੂ ਸਾਹਿਬ ਪੰਜ ਤੋਂ ਛੇ ਦਿਨ ਹੋ ਗਏ, ਨਾੜੂ ਤੇ ਬੱਚਾ।
ਠੀਕ ਆ ਜੀ।
ਹਾਂਜੀ,
ਲਓ ਵੀ ਪੰਜਾਂ ਛੇਆਂ ਦਿਨਾਂ ਦੀ ਦੋਸਤੋ ਸੂਈ ਹੈ, ਠੀਕ ਆ ਜੀ।
ਇਹਦੇ ਪਿੱਛੇ ਬੱਚਾ ਜੀ।
ਤੇ ਕੱਦ ਮੀਡੀਅਮ ਤੋਂ ਪਲੱਸ ਵੱਡੀਆਂ ਵਹਿੜਾਂ ਦੇ ਵਿੱਚ ਆਉਂਦੀ ਆ, ਮਗਰ ਬੱਚਾ, ਠੀਕ ਆ। ਤੇ ਇਹਦੇ ਥੱਲੇ ਹੁਣ ਕੀ ਬੋਲਾ ਜੇ ਕੱਚਾ ਬੋਲਾ ਕਿੰਨਾ ਕਾ
ਸੰਧੂ ਸਾਹਿਬ, ਇਹ ਥੱਲੇ ਦੁੱਧ ਲਾ ਲਓ, ਬੋਲਾ ਲਾ ਲਓ, ਪੰਜ ਛੇ ਦਿਨ ਹੋਏ ਸੂਈ ਨੂੰ, ਇਹ ਵੀਹਾਂ ਤੋਂ ਬਾਹਰ ਚੱਲਣ ਦੀ, ਇੱਕੀ ਬਾਈ ਕਿਲੋ ਦੁੱਧ ਹੋਊਗਾ ਇਹ ਥੱਲੇ।
ਇਸ ਵਕਤ?
ਹਾਂਜੀ ਹਾਂਜੀ ਸੰਧੂ ਸਾਹਿਬ,
ਹੂੰ ਲਓ ਵੀ ਅੱਜ ਪੰਜਾਂ ਛੇਆਂ ਦਿਨਾਂ ਦੀ ਦੋਸਤੋ ਸੂਈ ਆ, ਤੇ ਤਕਰੀਬਨ ਕੋਈ ਵੀਹ ਇੱਕੀ ਜਾਂ ਵੀਹ ਤੋਂ ਪਲੱਸ ਕੋਈ ਕੱਚਾ ਦੁੱਧ ਮੰਨ ਲਏ ਭਰਾ ਮੇਰਾ ਬਾਈ ਕਿਲੋ।
ਬਾਈ ਕਿਲੋ ਦੁੱਧ ਲਾ ਕੇ ਚੱਲੋ ਸੰਧੂ ਸਾਹਿਬ ਤੁਸੀਂ।
ਆਹ ਦੇਖੋ, ਆਹ ਦੇਖੋ ਜੀ, ਠੀਕ ਆ ਜੀ। ਹਾਈਟ ਇਹਦੀ ਉੱਚੀ ਆ, ਕੱਦ ਉੱਚਾ ਬੈਠ ਦਾ, ਠੀਕ ਆ। ਮਗਰ ਮਨੇ ਭਾਈ ਦਾ ਬੱਚਾ ਮੇਲ ਕਾਫੀ ਆ।
ਹਾਂਜੀ, ਮੇਲ ਕਾ ਮੇਲ ਕਾ ਸੰਧੂ ਸਾਹਿਬ।
ਲਓ ਜੀ, ਮਗਰ ਬੱਚਾ ਜੀ ਇਹਦੇ।
ਪੰਜੀ ਛੱਬੀ ਕਿਲੋ ਚਵਾਊ ਕਰਮਾਂ ਵਾਲੀ।
ਠੀਕ ਹੈ ਜੀ, ਠੀਕ ਆ।
ਸੰਧੂ ਸਾਹਿਬ ਕਾਹਲੀ ਕਰਦੀ ਪੈਂਦੀ ਥੋੜੀ ਬੱਚੇ ਕਰਕੇ ਨਾ।
ਹਾਂ ਹਾਂ, ਵੀ ਲਾ ਦੂਗੀ ਦੋ ਚਾਰ ਕਿਲੋ ਜੇ ਟਾਪ।
ਟਾਪ ਲਾ ਦੂ ਸੰਧੂ ਸਾਹਿਬ, ਪੰਜੀ ਛੱਬੀ ਕਿਲੋ ਦੁੱਧ ਚਵਾਊਗੀ।
ਹਜੇ ਹਾਂ। ਲਓ ਜੀ, ਅੱਜ ਬਾਈ ਕਿਲੋ ਘੱਟੋ ਘੱਟ ਇਹਦੇ ਥੱਲੇ ਦੁੱਧ, ਪੰਜਾਂ ਛੇਆਂ ਦਿਨਾਂ ਦੀ ਸੂਈ ਆ। ਬੱਚਾ ਕਿਹੜਾ ਹੋਈ ਮਗਰ?
ਹਾਂਜੀ ਹਾਂਜੀ, ਕਾਲਾ ਬੱਚਾ ਸੰਧੂ ਸਾਹਿਬ ਇਹਦਾ।
ਲਓ ਜੀ, ਆ ਬਲੈਕ ਰੰਗ ਦੇ ਵਿੱਚ ਮਗਰ ਬੱਚਾ, ਠੀਕ ਆ। ਸੋ ਨਾੜੂ ਨਾਲਾ ਬੱਚੇ ਦੇ ਅੱਜ ਪੰਜਾਂ ਛੇਆਂ ਦਿਨਾਂ ਦੀ ਸੂਈ ਆ ਬੈੜ ਤੇ ਬਾਕੀ ਹਾਂ ਠੀਕ ਆ ਜੀ।
ਨਾੜੂ ਤੇ ਬੱਚਾ ਸੰਧੂ ਸਾਹਿਬ। ਸੀਲੀਆਂ ਸੰਧੂ ਸਾਹਿਬ ਇਹ ਚ ਵੀ ਬੜੀਆਂ ਐ, ਬਿਨਾਂ ਵੰਗੇ ਦੇ ਚਵਾਈ ਆ। ਹਾਂਜੀ
ਆਹ ਦੇਖੋ ਜੀ, ਕੋਈ ਨੀ ਮਨੇ ਭਾਈ, ਇੱਕ ਵਾਰੀ ਮੈਨੂੰ ਥਣ ਵਿਖਾ ਲੈਣ ਦਿਓ ਭਾਈ। ਆ ਲਓ ਜੀ, ਠੀਕ ਆ। ਅੱਛਾ ਨਿਸ਼ਾਨ ਵੀਰੇ, ਇਹਦਾ ਲੈਣ ਦੇਣ ਕੀ ਕਰਦਾ?
ਸੰਧੂ ਸਾਹਿਬ, ਇਹ ਜੈਸ ਨੂੰ ਸੱਤਰ ਹਜ਼ਾਰ ਰੁਪਏ, ਇਹਦੇ ਵਿੱਚ ਛੋਟ ਹੀ ਕਰਾਂਗੇ ਜਿਹੜੀ ਸੌ ਦੋ ਸੌ ਕਰਾਂਗੇ।
ਸੱਤਰ ਦੀ। ਠੀਕ ਹੈ ਵੀਰੇ।
ਹਾਂਜੀ
ਲਓ ਦੋਸਤੋ, ਸੱਤਰ ਹਜ਼ਾਰ ਲੈ ਦੇ ਆ, ਵਿੱਚੋਂ ਛੋੜ ਛੱਪੇ ਆ, ਮੌਕੇ ਤੇ ਮਾਨਤਾ ਨਹੀਂ ਆ ਜਿਹੜਾ ਵਿੱਚ ਕੋਈ ਗੁੰਜਾਇਸ਼ ਹੋਊਗੀ।
ਹਾਂਜੀ ਸੰਧੂ ਸਾਹਿਬ, ਬਾਈ ਕਿਲੋ ਦੁੱਧ ਆ ਠੰਡਾ, ਬਾਕੀ ਕਿਸੇ ਨੇ ਗਰੰਟੀ ਤੇ ਖੜਨੀ ਹੋਊਗੀ, ਵੀਹ ਕਿਲੋ ਦੀ ਗਰੰਟੀ ਦਵਾਂਗੇ ਆਪਾਂ।
ਆ ਠੀਕ ਆ, ਅੱਜ ਹੁਣ ਮੌਕੇ ਦੀ ਗੱਲ ਕਰਦੇ ਆਪਾਂ।
ਹਾਂਜੀ ਹਾਂਜੀ, ਮੌਕੇ ਦੀ ਗੱਲ ਕਰਨੇ ਆ।
ਚਲੋ ਅਗਾਂਹ ਵਧਾਉਣਾ ਘਟਾਉਣਾ ਅਗਲੇ ਦੀ ਸੇਵਾ ਤੇ ਆ।
ਹਾਂਜੀ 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 ਸੰਧੂ ਸਾਹਿਬ।
ਲਓ ਵੀ ਭਰਾਵੋ, ਅੱਜ ਫਿਲਹਾਲ ਵੀਹ ਤੋਂ ਵੀਹ ਤੋਂ ਪਲੱਸ ਵੈਸੇ ਆ, ਪਰ ਵੀਹ ਕਿਲੋ ਦੀ ਨਿਸ਼ਾਨ ਦਾ ਵੀ ਆਪਾਂ ਤਸੱਲੀ ਗਾਰੰਟੀ ਤੇ ਦੇਵਾਂਗੇ। ਤੇ ਬਾਕੀ ਮੁੱਲ ਤੁਹਾਨੂੰ ਦੱਸ ਦਿੱਤਾ, ਵਿਰਲਾ ਵੰਡਾਂ ਚੰਗੀਆਂ ਨੇ, ਥਣ ਪੂਰਾ ਮੁੱਠੀ ਵਾਲਾ, ਠੀਕ ਆ ਜੀ। ਬਲੈਕ ਥਣ, ਰੰਗ ਰੁੰਗ ਬਿਲਕੁਲ ਇੱਕ ਬੈੜ ਦਾ, ਬਲੈਕ ਰੰਗ। ਤੇ ਇੱਧਰ ਇੱਕ ਤੁਹਾਨੂੰ ਇੱਕ ਹੋਰ ਤੋਹਫਾ ਦਿਖਾਉਣੇ ਆਪਾਂ ਲਾਸਟ ਦੇ ਵਿੱਚ, ਵੇੜਾ ਵੀ ਸੂਈ ਸਵਾਈ ਆ, ਠੀਕ ਆ। ਤੇ ਨਿਸ਼ਾਨ ਇਹਦਾ ਸੂਆ ਫਿਰ ਕਿੰਨੇ ਕੁ ਦਿਨਾਂ ਦੀ?
ਸੰਧੂ ਸਾਹਿਬ ਇਹਦਾ ਦੂਜਾ ਹੀ ਸੂਆ ਜੇ, ਤੇ ਇਹਨੂੰ ਤਿੰਨ ਦਿਨ ਹੋਏ ਸੂਈ ਨੂੰ।
ਹਾਂਜੀ, ਤਿੰਨ ਕੁ ਦਿਨ ਹੋ ਗਏ।
ਹਾਂਜੀ, ਇਹਦੇ ਪਿੱਛੇ ਵੱਛੀ ਆ ਸੰਧੂ ਸਾਹਿਬ, ਭਾਵੇਂ ਕੋਈ ਵੀਰ ਮੇਰਾ ਬੋਲਾ ਮੰਨ ਲੇ ਤੇ ਭਾਵੇਂ ਦੁੱਧ ਮੰਨ ਲੇ, ਅਠਾਰਾਂ ਕਿਲੋ ਦੇ ਥੱਲੇ ਬੋਲਾ ਜਾਂ ਦੁੱਧ ਹੋਊਗਾ।
ਠੀਕ ਹੈ ਵੀਰੇ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
ਲਓ ਦੋਸਤੋ, ਮਗਰ ਵੱਛੀ ਆ ਤੇ ਕੋਈ ਅਠਾਰਾਂ ਸਤਾਰਾਂ ਕਿਲੋ।
ਹਾਂਜੀ, ਅਠਾਰਾਂ ਕਿਲੋ ਖੁੱਲਾ ਡੁੱਲਾ ਹੈਗਾ ਸੰਧੂ ਸਾਹਿਬ।
ਠੀਕ ਆ ਜੀ।
ਹਾਂਜੀ, ਸੀਲੀਆਂ ਠੰਡੀਆਂ ਸੀਲੀਆਂ ਇਹ ਚ ਵੀ ਬੜੀਆਂ।
ਹਾਂ, ਆਹ ਦੇਖੋ ਜੀ, ਬਾਕੀ ਭਲਾ ਭਲਾ ਹੈਗੀਆਂ ਨੇ, ਭਲੂਣ ਹੈਗੀ ਹੈ ਨਾ।
ਹਾਂਜੀ ਹਾਂਜੀ ਹਾਂਜੀ, ਥੋੜਾ ਭਲਾ ਹੈਗੀਆਂ ਨਾ ਸੂਈ ਕਰਕੇ, ਤੀਜਾ ਦਿਨ ਹੈ ਸੰਧੂ ਸਾਹਿਬ ਪਿਓਰ ਜੀ।
ਹਾਂ, ਲਓ ਜੀ, ਅੱਜ ਤਿੰਨ ਕੁ ਦਿਨ ਦਾ ਸਮਾਂ, ਠੀਕ ਹੈ ਜੀ।
ਹਾਂਜੀ, ਥਣ ਥੁਣ ਪੂਰਾ ਵਿਰਲ ਚ ਹੈ ਸੰਧੂ ਸਾਹਿਬ।
ਆਹ ਦੇਖੋ, ਸੋ ਬਾਕੀ ਆਹ ਵਿਰਲਵੰਡ ਜੇ ਥਣਾਂ ਦੇ, ਠੀਕ ਹੈ ਜੀ। ਤੇ ਕੋਈ ਸੋਲਾਂ ਸਤਾਰਾਂ ਸੋਲਾਂ ਸਤਾਰਾਂ ਕਿਲੋ ਇਸ ਵਕਤ ਕੋਈ ਵੀਰ ਬੌਲਾ ਮੰਨ ਲਏ, ਕੱਚਾ ਬੌਲਾ ਮੰਨ ਲਏ। ਮਗਰ ਇਹਦੇ ਬੱਚੇ ਵੱਛੀ ਆ ਮਗਰ, ਮਗਰ ਵੱਛੀ ਆ,
ਕੀ ਸੰਧੂ ਸਾਹਿਬ ਅੱਛੀ ਜੀ। ਹਾਂਜੀ ਸੰਧੂ ਸਾਹਿਬ,
ਅੱਗੇ ਸੀ ਬੰਦੀ ਆ।
ਠੀਕ ਹੈ ਜੀ।
ਵੱਛੀ ਵੀ ਚੰਗੇ ਸੀਮਨ ਦੀ ਸੰਧੂ ਸਾਹਿਬ।
ਆਹ ਦਿਖਾ ਦਈਏ ਬੱਚਾ, ਆਹ ਕਰੋ ਚੈੱਕ। ਠੀਕ ਹੈ, ਨਾੜੂ ਨਾਲ ਬੱਚੇ ਦੇ ਜੇ।
ਹਾਂਜੀ ਹਾਂਜੀ, ਤਿੰਨ ਦਿਨ ਹੋਏ ਸੰਧੂ ਸਾਹਿਬ ਸੂਈ ਨੂੰ ਜੀ।
ਹਾਂ, ਮਿਲਦੇ ਮੁਲਦੇ ਆ ਪੂਰੇ ਟਿਕ ਗਏ ਨਿਸ਼ਾਨ।
ਹਾਂਜੀ ਹਾਂਜੀ ਸੰਧੂ ਸਾਹਿਬ, ਬਿਨਾਂ ਵੰਗੇ ਤੋਂ ਚਵਾਈ ਆ ਜੀ, ਚਵਾਈ ਆਪਾਂ ਕਰਕੇ ਵਿਖਾਈ ਦੇਣੀ ਆ ਵੀਡੀਓ ਤੇ।
ਹਾਂ, ਲਓ ਵੀ ਭਰਾਵੋ, ਠੀਕ ਹੈ ਜੀ। ਤੇ ਇਹ ਦੋਸਤੋ ਵੈੜ ਜਿਹੜੀ ਆਪਾਂ ਤੁਹਾਨੂੰ ਦਿਖਾ ਰਹੇ ਆ, ਸੂਈ ਸਵਾਈ ਆ।
ਠੀਕ ਆ, ਲੈ ਮੰਨੇ ਵੀਰ, ਮੋੜ ਦੋ।
ਲੈ ਮੰਨੇ ਵੀਰ, ਲੈ ਆ।
ਬਾਕੀ ਮੂੰਹ ਮੱਥਾ ਦਿਖਾ ਦੀ ਮੰਨੇ ਵੀਰ, ਬੋਦੀ ਬਾਦੀ ਬਹੁਤ ਸੋਹਣੀ ਬੱਚੀ ਦੀ, ਫੇਸ ਕੁਆਲਿਟੀ ਬਹੁਤ ਸੋਹਣੀ ਹੈ, ਠੀਕ ਆ ਜੀ। ਆਹ ਵੇਖੋ, ਛੋਟੇ ਕੰਨ ਆ, ਬੂਥੀ ਬਾਥੀ ਬਹੁਤ ਸੋਹਣੀ ਹੈ, ਠੀਕ ਆ।
ਛੱਬੀ ਸਤਾਈ ਕਿਲੋ ਦੁੱਧ ਦੀ ਦੁੱਧ ਜਾਊ ਅਸੀਂ।
ਹਾਂ, ਨਹੀਂ ਨਸਲ ਜ਼ਿਆਦਾ ਵੀਰੇ, ਚਵਾ ਚਵਾਉਣਾ ਚਾਹੀਦਾ ਬੈੜ ਨੂੰ, ਨਸਲ ਬਰੀਡ ਦੇ ਵਿੱਚ। ਲਓ ਦੋਸਤੋ, ਬੱਚੀ ਇਹ ਵੀ ਚੰਗੀ ਆ, ਠੀਕ ਆ ਜੀ, ਮਗਰ ਵੀ ਬੱਚੀ ਆ।
ਸੰਧੂ ਸਾਹਿਬ, ਇਹ ਵੀਹੋਂ ਬਾਹਰ ਦੁੱਧ ਤੇ ਚੱਲੂਗੀ, ਚੌਵੀ ਚਵਾਏ, ਪੰਜੀ ਚਵਾਏ ਇਹਨਾਂ ਦੁੱਧ ਚੌਗੀ, ਅਠਾਰਾਂ ਉੱਨੀ ਕਿਲੋ ਤੋਂ ਇਹਨੇ ਸਟਾਰਟਿੰਗ ਕੀਤੀ ਬੋਲੇ ਤੋਂ ਸੰਧੂ ਸਾਹਿਬ, ਅੱਜ ਤੀਜਾ ਹੀ ਦੇਣੇ ਆ ਜੀ।
ਹਾਂ ਹਾਂ, ਇਹਦਾ ਨਿਸ਼ਾਨ ਕੀ ਮੁੱਲ ਕਰਤਾ ਫਿਰ?
ਹਾਂਜੀ ਹਾਂਜੀ। ਇਹਦਾ ਸੰਧੂ ਸਾਹਿਬ ਮੁੱਲ ਬਿਲਕੁਲ ਜਾਇਜ਼ ਜੀ, ਇਹ ਵੀ ਸੱਤਰ ਹਜ਼ਾਰ ਦੀ ਦੇ ਦਾਂਗੇ।
ਹਾਂਜੀ, ਸੱਤਰ ਦੀ ਵੀ ਲੈ ਦੇ ਆ ਕਿ ਹੋ ਜੂ ਵਿੱਚੋਂ?
ਹਾਂਜੀ, ਕੋਈ ਨਹੀਂ, ਹਜ਼ਾਰ ਰੁਪਇਆ ਛੱਡ ਦਾਂਗੇ ਸੰਧੂ ਸਾਹਿਬ, ਇੱਕ ਘੱਟ ਸੱਤਰ ਦੀ ਦੇ ਦਾਂਗੇ।
ਠੀਕ ਆ ਬਾਈ।
ਹਾਂਜੀ ਸੰਧੂ ਸਾਹਿਬ।
ਲਓ ਜੀ, ਇੱਕ ਘੱਟ ਸੱਤਰ ਦੇ ਨਿਸ਼ਾਨ ਦਾ ਵੀ ਦਵਾਂਗੇ ਆਪਾਂ, ਠੀਕ ਆ ਜੀ। ਅੱਜ ਮੌਕੇ ਤੇ ਹਾਂ
ਬੱਚੀ ਚੰਗੀ ਸੰਧੂ ਸਾਹਿਬ, ਬਿਨਾਂ ਵੰਗੇ ਤੋਂ ਚਵਾਈ ਹੈ ਜੀ, ਵੰਗਾ ਪਾਉਣ ਦੀ ਲੋੜ ਕਿਸੇ ਵੀ ਡੰਗਰ ਨੂੰ ਨਹੀਂ ਵੰਗਾ ਪਾਉਣ ਦੀ ਲੋੜ, ਜਿਹੜੀਆਂ ਸੂਈਆਂ ਸਾਰੀਆਂ ਬਿਨਾਂ ਵੰਗੇ ਤੋਂ ਚਵਾਈ ਹੈ।
ਹਾਂ ਬਿਲਕੁਲ।
ਹਾਂਜੀ,
ਲਓ ਦੋਸਤੋ, ਫੈਸ਼ਨ ਫੂਸ਼ਨ ਬਹੁਤ ਜ਼ਿਆਦਾ ਆ ਵੈੜਾਂ ਦੇ, ਉਹਦੇ 'ਚ ਕੋਈ ਸ਼ੱਕ ਨਹੀਂਗਾ, ਠੀਕ ਆ ਜੀ। ਬਾਕੀ ਹਵਾਨੇ ਚੱਡੇ ਵੀ ਪੂਰੇ ਖਬਰਦਾਰ ਤੇ ਕਰਮਾਂ ਦੀਆਂ ਵੀਹ ਲੀਟਰ, ਪੰਜੀ ਲੀਟਰ, ਬਾਈ ਲੀਟਰ ਇੱਥੋਂ ਤੱਕ ਨਾਰਮਲੀ ਦੁੱਧ ਚੋਣ ਵਾਲੇ ਪਸ਼ੂ ਅੱਜ ਨਿਸ਼ਾਨ ਵੀਰ ਦੇ ਕੋਲੇ ਅੱਜ ਮੌਜੂਦ ਆ। ਸੋ ਪਰਤਾ ਪੁਰਤਾ ਬਿਲਕੁਲ ਜੈਨੂਅਨ ਜਾਇਜ਼, ਹਰੇਕ ਫਾਰਮਰ ਭਰਾ ਦੇ ਪਹੁੰਚ ਵਿੱਚ ਇਹ ਸਾਰੇ ਪਸ਼ੂ ਆ, ਠੀਕ ਆ ਜੀ। ਬਾਕੀ ਸਫਾਈਆਂ ਸਫੂਈਆਂ ਤੁਸੀਂ ਆਪ ਦੇਖ ਲਓ, ਬਹੁਤ ਖੂਬਸੂਰਤ ਨੇ ਹਵਾਨੇ ਚੱਡੇ ਦੀਆਂ, ਬਾਕੀ ਥਣਾਂ ਦੀਆਂ ਬਿਲਕੁਲ ਸਾਫ ਸੁਥਰੀਆਂ, ਠੀਕ ਆ ਜੀ। ਤੇ ਮਿਲਦੀਆਂ ਮੁਲਦੀਆਂ ਬੜੀਆਂ ਠੰਡੀਆਂ ਧੀਰੀਆਂ, ਜਿਹੜੀਆਂ ਤਿੰਨ ਵਹਿੜਾਂ ਤੁਹਾਨੂੰ ਦਿਖਾਈਆਂ ਨੇ, ਜਿਹੜੀਆਂ ਦੋ ਗੱਭਣ ਆ, ਇਹ ਵੀ ਕਰਮਾਂ ਵਾਲੀਆਂ ਆ ਜਾਣਗੀਆਂ ਦੋ ਦੋ ਚੌਂ ਪੰਜਾਂ ਪੰਜਾਂ ਦਿਨਾਂ ਦੇ ਵਿੱਚ ਸੂ ਪੈਣਗੀਆਂ। ਤੇ ਨਿਸ਼ਾਨ ਵੀਰੇ ਹੋਰ ਗੱਲਬਾਤ ਕੋਈ?
ਵਧੀਆ ਸੰਧੂ ਸਾਹਿਬ, ਕਿਰਪਾ ਜੀ ਬਾਬੇ ਦੀ।
ਤੇ ਇੱਕ ਕਰਦੇ ਨੰਬਰ ਸਾਂਝੇ ਵੀਰ।
ਉਨਾਨਵੇਂ ਛੇ ਅੱਸੀ ਅਠਾਹਠ ਜ਼ੀਰੋ ਪੈਂਤੀ ਚੁਰਾਸੀ ਤਿੰਨ ਪਝੱਤਰ ਦੋ ਡਬਲ ਜ਼ੀਰੋ ਸੋਲਾਂ ਜੀ।
ਠੀਕ ਹੈ ਵੀਰੇ।
ਹਾਂਜੀ
ਲਓ ਦੋਸਤੋ, ਵੀਰ ਨਿਸ਼ਾਨ ਆਪਣੇ ਨਾਲ ਸੀਗਾ, ਮਾਲ ਹੈ ਨਿਸ਼ਾਨ ਪਿੱਛੇ ਜੇ ਪਾਇਆ ਸੀ ਆਪਾਂ, ਹੋ ਗਿਆ ਸੇਲ।
ਹਾਂਜੀ, ਹੋ ਗਿਆ ਸੰਧੂ ਸਾਹਿਬ ਸੇਲ ਜੀ, ਛੋਟਾ ਦਾ ਵੀ ਹੋ ਗਿਆ।
ਠੀਕ ਹੈ ਜੀ, ਸਾਫ ਸੁਥਰੇ ਪਸ਼ੂ ਸੀਗੇ।
ਹਾਂਜੀ ਹਾਂਜੀ, ਸਾਫ ਸੁਥਰਾ ਜੀ।
ਲਓ ਵੀ ਭਰਾਵੋ, ਫੋਨ ਚੱਕੋ ਤੇ ਵੀਰ ਕਰ ਵੀਰ ਨਿਸ਼ਾਨ ਦੇ ਨਾਲ ਕਰੋ ਕੰਟੈਕਟ, ਤੁਸੀਂ ਕਰੋ ਸੰਪਰਕ। ਇੱਥੇ ਆਣ ਕੇ ਕਿਸੇ ਭਰਾ ਨੇ ਤਸੱਲੀ ਕਰਨੀ ਹੈ ਤੇ ਮੋਸਟ welcome, ਇੱਥੇ ਆਓ, ਆਪਣੀ ਤਸੱਲੀ ਕਰੋ, ਆਪਣੀ ਬਿਲਕੁਲ ਰਿਸਪੌਂਸਿਬਿਲਟੀ ਜ਼ਿੰਮੇਵਾਰੀ ਤੇ ਪਸ਼ੂ ਖਰੀਦੋ। ਮਿਲਦੇ ਹਾਂ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।